ਬਾਬਿਓ, ਹੋ ਗਿਆ ਹਨੇਰਾ ਵੱਢਦਿਆਂ ਵੱਢਦਿਆਂ ਨੂੰ, ਪਰ ਆਹ ਨਿਬੇੜਤੀ ਆ ਛੋਟੇ ਨੇ ਤੇ ਮੈਂ, ਤੇ ਆਹ ਰਹਿ ਗਈ ਬਸ ਇੰਨੀ ਕੁ ਛੋਟੀ ਜੀ। ਲੱਗ ਜਾਣਾ ਘੰਟਾ ਇਹਨੂੰ ਵੀ ਹਲੇ, ਪਰ ਅੱਜ ਹਨੇਰਾ ਹੁੰਦਾ ਹੋ ਜਵੇ, ਅੱਜ ਇਹਨੂੰ ਵੱਢ ਕੇ ਸਾਹ ਲੈਣਾ। ਠੀਕ ਹੈ ਜੀ। ਹਾਂ, ਉਹਦਾ ਲਈ ਸਪਰੇਅ ਵਾਲਾ ਡੱਡੂ ਜਿਹਾ। ਚਲੋ ਆਪਾਂ ਲੱਗੀਏ ਆਪਣੇ ਕੰਮ ਤੇ। ਹਾਂ, ਬਸ ਇੰਨੀ ਕੁ ਝਟਕਾ ਦਈਏ ਇਹਨੂੰ। ਉਹ ਤਾਂ ਹੀ ਹੁਣੀ ਆ ਹਲੇ ਮੇਰੇ ਹਿਸਾਬ ਨਾਲ ਪੰਜ ਕੁ ਮਰਲੇ ਥਾਂ। ਇੱਧਰੋਂ ਹਵਾ ਚੱਲੀ ਜਾਂਦੀ ਰਮਕ ਰਮਕ। ਅਸੀਂ ਲੱਗ ਪਏ ਸਰ੍ਹੋਂ ਸੁੱਟਣ। ਆ ਪੱਲੜ ਵਿਛਾ ਕੇ ਤੇ ਲਾਈ ਜਾਂਦੇ ਢੇਰ। ਹੁਣ ਉਧਰੋਂ ਚੱਕ ਚੱਕ ਲਿਆਉਂਦੇ ਆ ਤੇ ਖਾਲੀ ਥਾਂ ਢੇਰ ਲਾਈ ਜਾਂਦੇ ਆ। ਲਓ ਵੀ। ਤੇ ਆਹ ਆਪਾਂ ਲਈ ਆ ਜੀ ਨਵੀਂ ਹੁਣ ਗੱਡੀ, ਪਹਿਲੀ ਦੇ ਆਂਦੀ ਆ ਤੇ ਆਹ ਛੋਟੀ ਗੱਡੀ ਲੈ ਆਂਦੀ ਆ, ਕਿਉਂਕਿ ਸੀਟਾਂ ਆਪਣੀ ਗੱਡੀ ਗਈਆਂ ਸੀ ਬਾਅਦ, ਇਸ ਕਰਕੇ ਆਹ ਲਿਆਂਦੀ ਹੁਣ।
ਜਿੰਨਾ ਚਿਰ ਉਹਦਾ ਮੇਰੇ ਸਿਰ ਤੇ ਹੱਥ ਆ, ਮੈਨੂੰ ਦੇਸ਼ ਦੀਆਂ ਹਕੂਮਤਾਂ ਫੌਜਾਂ ਦੀ ਕੋਈ ਪਰਵਾਹ ਨਹੀਂ।
ਮੀਂਹ ਦੀ ਚੇਤਾਵਨੀ ਸੀ ਤੇ ਹਨੇਰ ਝੱਖੜ ਚੱਲ ਪਿਆ ਚੰਗਾ ਰੱਖ ਕੇ। ਤੇ ਆਪਣੇ ਬੰਦਿਆਂ ਨੇ ਸਰ੍ਹੋਂ ਵੱਢ ਹੀ ਲਈ ਇਹਨਾਂ ਨੇ ਵੀ, ਆਪਣਾ ਤਾਂ ਉਰਲਾ ਕਿਆਰਾ ਚੱਕ ਲਿਆ ਆਪਾਂ। ਓਏ ਉੱਡ ਗਿਆ, ਉੱਡ ਗਿਆ, ਉੱਡ ਗਿਆ, ਉੱਡ ਗਿਆ ਭਰਾਵਾ, ਰੁਕਦਾ ਇੱਥੇ ਹੀ। ਇੰਨੀ ਹਨੇਰੀ ਚੱਲ ਰਹੀ ਆ। ਆਹ ਤੇ ਇਹਨਾਂ ਨੇ ਵੱਢ ਲਈ ਸਰ੍ਹੋਂ, ਉਹ ਥੋੜ੍ਹੀ ਜਿਹੀ ਰਹਿ ਗਈ। ਆਪਣਾ ਕਿਆਰਾ ਜਿਹੜਾ ਵੱਢਿਆ ਉਹ ਆਪਾਂ ਇੱਧਰ ਪਿੱਛੇ ਢੇਰ ਲਾ ਕੇ ਹਨੇਰੀ ਚੰਗੀ ਚੱਲ ਪਈ। ਇਹ ਆਪਣੀ ਹਲਦੀ ਇਕੱਠੀ ਆਊਟ ਚੱਲਿਆ ਸੀ, ਇਸ ਕਰਕੇ ਆ ਟਾਈਲਾਂ ਟੂਲਾਂ ਵਿੱਚ ਰੱਖੀਆਂ।
Oh, these brothers my guys, know that they fly, know that they ride or die.
Why they wanna move like that? Why you want gone? Why you want act like that? Why you play hard? No rush, go on, move dumb. Back and forth, push and shove. Make your peace and love turn to peace and gloves. Now you got a deal run up.
ਲਓ ਜੀ, ਵੈਸੇ ਤਾਂ ਪੂਰੀ ਨਹੀਂ ਆਉਂਦੀ, ਭਰ ਗਿਆ ਜ਼ਿਆਦਾ, ਪਰ ਮੈਂ ਇਹ 'ਚ ਹੀ ਪਾਈ ਕਿਉਂਕਿ ਆਪਾਂ ਆਪਣਾ ਬੋਰਾ ਦੇ ਦੇਣਾ। ਇੱਥੇ ਰਹਿਣ ਦੇਣੀ, ਚੱਕਣੀ ਨਹੀਂ ਕਿ ਢੱਕ ਕੇ ਰੱਖ ਦੇਣੀ ਇੱਥੇ ਸਾਈਡ ਤੇ। ਮੀਂਹ ਬਹੁਤ ਜ਼ਿਆਦਾ ਹਨੇਰੀ ਆ, ਮੈਨੂੰ ਲੱਗਦਾ ਮੀਂਹ ਆਊਗਾ। ਹਲਕੀਆਂ ਜਿਹੀਆਂ ਕਣੀਆਂ ਆਈਆਂ, ਫੇਰ ਗਈਆਂ, ਬੱਦਲ ਚੰਗਾ ਹੋਇਆ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਬਹੁਤ ਬਹੁਤ ਸਵਾਗਤ ਹੈ ਆਪਣੇ YouTube channel Zimidaar Vlogs ਤੇ। ਤੇ ਆ ਤੇ ਆਹ ਖੜਾ ਜੀ ਹਾਰਲੇ ਸੱਤ ਲੱਖ ਦਾ ਹੈ ਬਾਈ, ਪੈਟਰੋਲ ਪੰਪ ਤੇ ਕੋਈ ਤੇਲ ਭਰਾਉਣ ਆਇਆ। ਦੇਖੋ ਤੁਸੀਂ ਕਿੰਨਾ ਇੰਜਣ ਸਾਲੇ ਦਾ।
ਪੁੱਤ ਬਹਿ ਜਾ। ਏ ਬਾਈ ਬਾਈ ਬਹਿ ਜਾ ਬਾਈ, ਬਾਅਦ ਚੋਂ ਕਰ ਲਈ, ਬਹਿ ਜਾ। ਪਰ ਬਾਈ ਦਾ ਕੋਈ ਬੋਰਡ ਤੋਂ ਫੜਿਆ ਸੀ ਮੈਂ।
ਇੱਥੇ ਮਾੜਾ ਹੋਇਆ, ਇੱਥੇ ਆ ਗਈ।
ਆ ਇਹ ਪ੍ਰੈਸ਼ਰ ਹਾਰਨ ਮਾਰੀਏ, ਪ੍ਰੈਸ਼ਰ ਹਾਰਨ।
ਹਾਂਜੀ, ਪਾਵਰ ਬਹੁਤ ਵੱਡੀ ਪਾਵਰ। ਪ੍ਰੈਸ਼ਰ ਵਾਲਾ ਕਾਕਾ ਜੀ, ਭਾਜੀ ਮਾੜੀ ਮਾਰ ਕੇ ਦਿਖਾਈ ਇਹਨਾਂ ਨੂੰ।
ਮੋਟਰਸਾਈਕਲ ਦਾ ਹਾਰਨ ਜ਼ਿਆਦਾ ਬੇਇੱਜ਼ਤੀ ਥੋੜੀ ਕਰਾਉਣੀ ਉਹਦੇ ਕੋਲ।
ਆਪਣੇ ਸਕੂਲ ਦੀ ਸੀ ਚਲ ਮਾੜੀ ਮਾਰਿਆ ਹਾਰੀ ਪ੍ਰੈਸ਼ਰ ਮਾਰੀ।
ਮੈਂ ਕਿਹਾ ਮੰਗਾਏ ਯਾਰ ਹਾਰਨ ਚੋਰੀ ਕਪੂਰਥਲੇ ਮੰਗਾਏ, ਚੱਲ ਪਏ।
ਅੱਛਾ। ਅੱਛਾ।
ਪਤਾ ਤਾਂ ਲੱਗਿਆ ਕਰੂ ਗੱਡੀ ਬੱਸ ਤੁਹਾਡੇ ਹਾਰਨ।
ਭਾਈ, ਇਹ ਸਕੂਲ ਦਾ ਨਾਮ ਕੀ ਜਿੱਥੋਂ ਆਈ ਆ ਵਾਲੀ?
ਇਹਦਾ ਹੈਗਾ ਗੁਰੂ ਹਰਰਾਏ ਸਾਹਿਬ ਅਕੈਡਮੀ,
ਜਿੱਥੇ ਤੁਹਾਡੀ ਕੁੜੀ ਪੜ੍ਹਦੀ?
ਹਾਂ, ਜਿੱਥੇ ਮੇਰੀ ਕੁੜੀ ਪੜ੍ਹਦੀ। ਮੈਨੂੰ ਸਮਝ ਨਹੀਂ ਲੱਗੀ, ਇੰਨੀਆਂ ਕੋਠੀਆਂ ਬੰਦ ਪਈਆਂ,
ਹਾਂਜੀ ਭਾਈ, ਲੋਕੀ ਬਾਹਰ ਨੂੰ ਦੌੜੀ ਜਾਂਦੇ ਆ।
ਹਾਂ ਤਾਂ ਮਤਲਬ
ਜਹਾਜ਼ ਤੇ ਜਾਂਦੇ ਭਰਾਵਾ, ਦੌੜ ਕੇ ਬਾਹਰ ਕਿਹੜਾ ਜਾਂਦਾ ਵਾ।
ਉਦੋਂ ਭਾਜੀ
ਇਹ ਇਹਨੇ ਕੀ ਕੀਤਾ ਸੀ ਉਹ ਦਿਨ ਬੀਜੀਐਮਆਈ ਚ?
ਆਹੋ, ਕਹਿੰਦਾ ਨਾਲ ਦੇ ਵੀ ਮਰ ਜਾਣ, ਤੂੰ ਵੀ ਮਰ ਜਾਵੇਂ।
ਕੀ
ਗੱਡੀ ਪਲਟ ਗਈ।
ਉਹ ਤਾਂ ਹਲੇ ਉਤਰਿਆ ਨਹੀਂ, ਮੈਂ ਉਤਰ ਗਿਆ, ਥੱਲੇ ਮਰ ਗਿਆ, ਮੈਂ ਉਤਰਿਆ ਹੀ ਉੱਤੇ ਹੀ ਉੱਤੇ ਹੀ ਟਪਕਾਤਾ ਮੈਨੂੰ।
ਕੰਮ।
ਕੀ ਹੋਇਆ?
ਥੱਲੇ ਡੱਬਾ ਹੀ ਡਿੱਗਾ ਆ ਕੇ।
ਏਦਾਂ ਹੀ ਆ ਵੇ।
ਇਹ ਖੱਟ ਕੇ ਚੀਜ਼ਾਂ ਜ਼ਿਆਦੀਆਂ ਖਾਂਦਾ ਨਾ, ਤਾਂ ਜ਼ਬਾਨ ਇਦਾਂ ਦੀ ਹੈ। ਜਾਂ।